ਪੰਜਾਬ ਜਿਹੜਾ ਇਸ ਟਾਈਮ ਗਲਤ ਹੱਥਾਂ ਦੇ ਵਿੱਚ ਆ, ਸ਼ਰਾਬੀ ਦੇ ਹੱਥ ਦੇ ਵਿੱਚ ਆ ਪੰਜਾਬ। ਉਸ ਸ਼ਰਾਬੀ ਨੂੰ ਕੋਈ ਸਮਝ ਨਹੀਂ ਆਉਂਦਾ। ਉਸ ਸ਼ਰਾਬੀ ਦੀ ਜਦ ਤੱਕ ਅਗਵਾਈ ਰਹੂਗੀ ਭਗਵੰਤ ਮਾਨ ਦੀ, ਉਦੋਂ ਤੱਕ ਪੰਜਾਬ ਦਾ ਹਾਲਾਤ ਜਿਹੜੇ ਆ ਇਹੀ ਰਹਿਣੇ ਆ। ਪਤਾ ਨਹੀਂ ਕਦ 2027 ਆਊਗੀ, ਇਹ ਸਰਕਾਰ ਜਾਊਗੀ ਔਰ ਪੰਜਾਬ ਦੇ ਲੋਕ ਜਿਹੜੇ ਆ ਸੁਖਾਲੇ ਹੋਣਗੇ।
ਕੀ ਗੱਲਬਾਤ ਹੋਈ ਸੀ, ਸਾਰਾ ਮੈਟਰ ਕੀ ਸੀ, ਬਿਲਕੁਲ ਉੱਦਾਂ ਦੱਸਿਓ ਜਿੱਦਾਂ ਹੋਇਆ।
मैटर तो कुछ नहीं था जी, मैटर काम वास्ते किया था मैं फ़ोन। उन्होंने काम का एक नहीं सुना, उन्होंने गंदी गंदी छठ मैया दी गाली दी और काम की एक नहीं सुनी। कभी कहते हैं बम गिर जाना चाहिए, कभी कहते हैं ये हो जाना चाहिए, ये यूपी बिहार वाले ऐसे हैं, सारे यूपी बिहार वाले का टारगेट किए हैं।
ਸਾਨੂੰ ਵੀ ਸਾਡੇ ਸੂਤਰਾਂ ਦੇ ਹਵਾਲੇ ਤੋਂ ਕੁਝ ਖਬਰਾਂ ਨੇ, ਉਹ ਕਹਿ ਰਹੇ ਨੇ, ਉਹ ਬੰਦਾ ਕਹਿੰਦਾ ਜੀ ਉਹ ਮੇਰੀ ਆਵਾਜ਼ ਹੀ ਹੈ ਨਹੀਂ।
वो तो झूठ बोल रहे हैं, आवाज़ नहीं है। तुसी फ़ोन का रिकॉर्डिंग मिला लो, वो मिला लो, कॉल डिटेल मिला लो, जो मर्जी कर लो। वो 6 तारीख
ਉਹ ਕਹਿੰਦੇ ਮੇਰਾ ਕੁਝ ਪੈਸਿਆਂ ਦਾ ਲੈਣ ਦੇਣ ਸੀ ਉਸ ਬੰਦੇ ਨਾਲ, ਉਹਨੂੰ ਲੈ ਕੇ ਸ਼ਾਇਦ ਕੋਈ
पैसे का कोई लेन देन नहीं था। जो भी पैसे का लेन देन था हमने उनको सारा पैसे दे के हिसाब किताब पूरा करके, वो भी वीडियो मेरे पास पड़ी है।
ਤਾਂ ਠੀਕ ਨੇ?
ਸਿਹਤ ਤਾਂ ਠੀਕ ਹੈ, ਪਰ ਹਾਲਾਤ ਠੀਕ ਨਹੀਂ ਹੈਗੇ ਪੰਜਾਬ ਦੇ। ਜਿਸ ਤਰੀਕੇ ਨਾਲ ਲੋਕ ਬਕਵਾਸ ਕਰਦੇ ਨੇ, ਪਰਬ ਬਾਰੇ, ਮਹਾਪਰਬ ਬਾਰੇ ਬਕਵਾਸ ਕਰਦੇ ਨੇ।
ਤੁਸੀਂ ਸੁਣੀ ਉਹ ਆਡੀਓ ਪੂਰੀ?
ਬਿਲਕੁਲ ਜੀ, ਆਡੀਓ ਸੁਣੀ ਹੈ। ਮੈਂ ਉਹਦੇ ਖਿਲਾਫ ਬੋਲਿਆ ਵੀ ਉਸ ਕੰਜਰ ਦੇ ਖਿਲਾਫ। ਬੰਬ ਇੱਥੇ ਡਿੱਗਣਾ ਸੀ ਛਠ ਪੂਜਾ ਤੇ, ਉਹਦੇ ਵਿੱਚ ਇਹਦਾ ਹੱਥ ਹੋਣਾ ਹੈ। ਤਾਂ ਹੀ ਇਹ ਕਹਿ ਰਿਹਾ ਨਾ, ਇਹਦੇ ਮਨਸੂਬੇ ਜਿਹੜੇ ਆ ਕਾਮਯਾਬ ਨਹੀਂ ਹੋ ਪਾਏ। ਪ੍ਰਸ਼ਾਸਨ ਸਖਤ ਸੀ, ਇਹ ਚਾਹੁੰਦਾ ਸੀ ਵੀ ਜਿਹੜਾ ਹਮਲਾ ਜਿਹੜਾ ਹੈ ਹੋ ਜਾਵੇ ਪੂਰਵਾਂਚਲੇ ਉੱਤੇ, ਪੂਰਵਾਂਚਲੇ ਦੁਸ਼ਮਣ ਹੈ ਇਹ। ਲੇਕਿਨ ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਪਾਏ।
ਸੋ ਸਤਿ ਸ੍ਰੀ ਅਕਾਲ, VAN NEWS PUNJAB ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਦੋਸਤੋ, ਅੱਜ ਜਮਾਲਪੁਰ ਥਾਣੇ ਪਹੁੰਚੇ ਹੋਏ ਹਾਂ। ਕਿਉਂ ਪਹੁੰਚੇ ਹਾਂ? ਇੱਕ ਵੱਡਾ ਕਾਰਨ ਹੈ ਜਿਹਦੇ ਵਿੱਚ ਇੱਕ ਬੇਕਰੀ ਦਾ ਜਿਹੜਾ ਮਾਲਕ ਹੈ, ਜਿਹੜੀ ਬੇਕਰੀ ਸ਼ਿਮਲਾਪੁਰੀ ਵਿੱਚ ਦੱਸੀ ਜਾਂਦੀ ਹੈ, ਉਸ ਦੇ ਮਾਲਕ ਵੱਲੋਂ ਬੜੀ ਹੀ ਗੰਦੀ ਤੇ ਮਾੜੀ ਸ਼ਬਦਾਵਲੀ ਜਿਹੜੀ ਹੈ ਉਹ ਪ੍ਰਵਾਸੀ ਭਾਈਚਾਰੇ ਵੱਲੋਂ ਲਈ ਵਰਤੀ ਗਈ ਹੈ। ਆਓ ਗੱਲਬਾਤ ਕਰਦੇ ਹਾਂ ਉਸ ਵੀਰ ਨਾਲ ਜਿਹਦੇ ਨਾਲ ਸਾਰੀ ਗੱਲਬਾਤ ਹੋਈ ਹੈ। ਇੱਕ ਆਡੀਓ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ ਉਸ ਦੀ, ਜਿਸ ਬੰਦੇ ਨਾਲ ਉਹ ਬੰਦੇ ਦੀ ਗੱਲਬਾਤ ਹੋ ਰਹੀ ਹੈ। ਰਣਜੀਤ, ਕੀ ਗੱਲਬਾਤ ਹੋਈ ਸੀ, ਸਾਰਾ ਮੈਟਰ ਕੀ ਸੀ, ਬਿਲਕੁਲ ਉੱਦਾਂ ਦੱਸਿਓ ਜਿੱਦਾਂ ਹੋਇਆ।
मैटर तो कुछ नहीं था जी, मैटर काम वास्ते किया था मैं फ़ोन। उन्होंने काम का एक नहीं सुना, उन्होंने गंदी गंदी छठ मैया दी गाली दी और काम की एक नहीं सुनी। कभी कहते हैं बम गिर जाना चाहिए, कभी कहते हैं ये हो जाना चाहिए, ये यूपी बिहार वाले ऐसे हैं, सारे यूपी बिहार वाले का टारगेट किए हैं। और जो छठ पूजा की है उनको सबसे ज़्यादा गंदी गंदी गालियाँ दी गई है। बाकी यदि जो उनके लेबर में थोड़ा भी ज़मीर होगा, यदि जो ये रिकॉर्डिंग सुनने के बाद वहाँ कोई काम करता है, काम नहीं मिलता है, तो पूरी पंजाब अभी खाली है काम के लिए। यदि जो उनकी लेबर है को सुनाई जाए बात।
ਕੀ ਨਾਮ ਹੈ ਇਸ ਬੰਦੇ ਦਾ ਤੇ ਕੀ ਕੰਮ ਹੈ?
काम है जी, बेकरी का काम है और एक साजन बेकरी के नाम से ये मशहूर है।
इनका नाम है राजेंद्र सिंह ठकराल।
ਠੀਕ ਹੈ।
और बाकी थोड़े पैसे की भी घमंड है उनके पास।
हाँ।
हमें कई बार धमकियां पहले भी आ चुकी थी, पंजाब में रहने नहीं दूंगा, पंजाब में तुमको कहीं जगह नहीं मिलेगी, कोई बचाने वाला नहीं मिलेगा। इस तरह के धमकियां पहले भी आ चुकी है।
ਸਾਨੂੰ ਵੀ ਸਾਡੇ ਸੂਤਰਾਂ ਦੇ ਹਵਾਲੇ ਤੋਂ ਕੁਝ ਖਬਰਾਂ ਨੇ, ਉਹ ਕਹਿ ਰਹੇ ਨੇ, ਉਹ ਬੰਦਾ ਕਹਿੰਦਾ ਜੀ ਉਹ ਮੇਰੀ ਆਵਾਜ਼ ਹੀ ਹੈ ਨਹੀਂ।
वो तो झूठ बोल रहे हैं, आवाज़ नहीं है। तुसी फोन का रिकॉर्डिंग मिला लो, वो मिला लो, कॉल डिटेल मिला लो, जो मर्जी कर लो। वो 6 तारीख की।
ਉਹ ਕਹਿੰਦੇ ਮੇਰਾ ਕੁਝ ਪੈਸਿਆਂ ਦਾ ਲੈਣ ਦੇਣ ਸੀ ਉਸ ਬੰਦੇ ਨਾਲ, ਉਹਨੂੰ ਲੈ ਕੇ ਸ਼ਾਇਦ ਕੋਈ।
पैसे का कोई लेन देन नहीं था। जो भी पैसे का लेन देन था, हमने उनको सारा पैसे दे के हिसाब किताब पूरा करके, वो भी वीडियो मेरे पास पड़ी है। और पैसे का ना उनसे कोई लेना ना देना।
ਕੋਈ 50,000 ਦਾ ਕੋਈ ਰੋਲਾ ਸੀ ਕਿ 50,000 ਦਾ ਤੁਸੀਂ ਚੈੱਕ ਦਿੱਤਾ ਹੋਇਆ ਸੀ ਉਹਨਾਂ ਨੂੰ? ਉਹਦੀ ਫਿਰ
हाँ, चेक का तो हल था, रोड़ा था, उन्होंने पैसे दे दिया। उसके बाद पैसे दे दिए, इधर कानूनी कार्रवाई भी नहीं बन रही है ना। यहाँ का अभी थोड़ा कानूनी कार्रवाई बने, फिर उनको पता लगे कि हाँ, पूर्वांचली समाज के लोग हैं, इनको भावनाओं को ठेस ना पहुंचावा जाए।
ਸੋ ਕੁਝ ਹੋਰ ਵੀ ਪੂਰਵਾਂਚਲ ਸਮਾਜ ਤੋਂ ਪਹੁੰਚੇ ਨੇ, ਜਤਿੰਦਰ ਗੋਰੀਅਨ ਵੀ ਪਹੁੰਚੇ ਹੋਏ ਸੀ। ਗੋਰੀਅਨ ਸਾਹਿਬ ਕਿੱਥੇ ਨੇ? ਸੋ ਜਤਿੰਦਰ ਗੋਰੀਅਨ ਸਾਹਿਬ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਆ। ਵੀਰ, ਕੀ ਹਾਲ ਹੈ? ਠੀਕ ਠਾਕ ਹੋ? ਸਿਹਤਾਂ ਠੀਕ ਨੇ? ਕੀ
ਸਿਹਤ ਤਾਂ ਠੀਕ ਹੈ, ਪਰ ਹਾਲਾਤ ਠੀਕ ਨਹੀਂ ਹੈਗੇ ਪੰਜਾਬ ਦੇ, ਜਿਸ ਤਰੀਕੇ ਨਾਲ ਲੋਕ ਬਕਵਾਸ ਕਰਦੇ ਨੇ, ਪਰਬ ਬਾਰੇ, ਮਹਾਪਰਬ ਬਾਰੇ ਬਕਵਾਸ ਕਰਦੇ ਨੇ।
ਤੁਸੀਂ ਸੁਣੀ ਹੋ ਆਡੀਓ ਪੂਰੀ?
ਬਿਲਕੁਲ ਜੀ, ਆਡੀਓ ਸੁਣੀ ਹੈ, ਮੈਂ ਉਹਦੇ ਖਿਲਾਫ ਬੋਲਿਆ ਵੀ ਉਸ ਕੰਜਰ ਦੇ ਖਿਲਾਫ। ਔਰ ਅੱਜ ਅਸੀਂ ਆਏ ਹਾਂ ਇੱਥੇ ਨਿਮਰਤਾ ਸਹਿਤ ਵੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਦੇਖਦੇ ਹਾਂ ਕੀ ਕਰਦੇ ਆ ਇਹ।
ਕੀ ਆਸ਼ਵਾਸਨ ਦਿੱਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ?
ਕਹਿ ਰਹੇ ਆ ਜੀ, ਕਹਿੰਦੇ 5 ਵਜੇ ਤੱਕ ਕਰ ਦਾਂਗੇ, ਬਾਕੀ ਜੇ ਨਹੀਂ ਹੋਇਆ ਤਾਂ ਫਿਰ ਸੜਕਾਂ ਤੇ ਉਤਰਾਂਗੇ। ਕੱਲ ਜਿਹੜਾ ਭਾਰਤ ਨਗਰ ਚੌਂਕ ਜਿਹੜਾ ਉਹ ਜਾਮ ਕਰਾਂਗੇ।
ਇਹ ਲਗਾਤਾਰ ਪਹਿਲਾਂ ਹੀ ਮੁੱਦਾ ਬਹੁਤ ਗੰਭੀਰ ਸੀ, ਥੋੜੇ ਦਿਨ ਪਹਿਲਾਂ ਵੀ ਹੋਇਆ ਕੁਛ ਇਦਾਂ ਦਾ, ਉਹਦੇ 'ਚ ਵੀ ਇੱਕ ਪਰਚਾ ਦਰਜ ਹੁੰਦਾ ਹੈ ਹਨਾ, ਸੈਂਡਵੀ punjabi ਉੱਤੇ ਹਨਾ। ਉਸ ਤੋਂ ਬਾਅਦ ਅੱਜ ਫੇਰ ਦੁਬਾਰਾ ਇਹ ਅਕਸਰ ਹੋ ਕਿਉਂ ਰਿਹਾ?
ਹਾਂਜੀ ਹਾਂਜੀ,
ਕੀ ਲੱਗ ਕੀ ਰਿਹਾ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਸ ਪੰਜਾਬ ਜਿਹੜਾ ਇਸ ਟਾਈਮ ਗਲਤ ਹੱਥਾਂ ਦੇ ਵਿੱਚ ਆ, ਸ਼ਰਾਬੀ ਦੇ ਹੱਥ ਦੇ ਵਿੱਚ ਆ ਪੰਜਾਬ। ਉਸ ਸ਼ਰਾਬੀ ਨੂੰ ਕੋਈ ਸਮਝ ਨਹੀਂ ਆਉਂਦਾ। ਉਸ ਸ਼ਰਾਬੀ ਦੀ ਜਦ ਤੱਕ ਅਗਵਾਈ ਰਹੂਗੀ ਭਗਵੰਤ ਮਾਨ ਦੀ, ਉਦੋਂ ਤੱਕ ਪੰਜਾਬ ਦਾ ਹਾਲਾਤ ਜਿਹੜੇ ਆ ਇਹੀ ਰਹਿਣੇ ਆ। ਪਤਾ ਨਹੀਂ ਕਦ 2027 ਆਊਗੀ, ਇਹ ਸਰਕਾਰ ਜਾਊਗੀ ਔਰ ਪੰਜਾਬ ਦੇ ਲੋਕ ਜਿਹੜੇ ਆ ਸੁਖਾਲੇ ਹੋਣਗੇ। ਕਦੇ ਕੋਈ ਬੇਅਦਬੀ, ਕਦੇ ਕੋਈ ਬੇਅਦਬੀ, ਯਾਰ ਸ਼ਰਮ ਤੋਂ ਬਾਹਰ, ਸ਼ਰਮ ਤੋਂ ਬਾਹਰ।
ਹੁਣ ਇਹ ਜਿਹੜਾ ਉਹ ਬੰਦਾ ਉਹਦੇ ਨਾਲ ਗੱਲਬਾਤ ਹੋਈ ਕੋਈ, ਉਹਦੇ ਨਾਲ ਕੋਈ ਰਾਬਤਾ ਹੋਇਆ ਫੋਨ ਤੇ?
ਨਹੀਂ, ਉਹਦੇ ਨਾਲ ਅਸੀਂ ਕੋਈ ਕੀ ਰਾਬਤਾ ਕਰਨਾ ਜੀ, ਅਸੀਂ ਤਾਂ ਸਿਰਫ ਉਹਦੇ ਤੇ ਕਾਰਵਾਈ ਕਰਾਣੀ ਹੈ ਔਰ ਉਹਨੂੰ ਸਲਾਖਾਂ ਦੇ ਪਿੱਛੇ ਔਰ ਉਹਦੇ ਤੇ NSC ਦੀ ਜਿਹੜੀ ਹੈ ਕਾਰਵਾਈ ਕਰਾਣੀ ਹੈ।
ਉਹਦੀ ਆਡੀਓ ਅਸੀਂ ਸੁਣੀ ਹੈ, ਬਕਾਇਦਾ ਸਾਨੂੰ ਵੀ ਭੇਜੀ ਗਈ ਸੀ ਰਣਜੀਤ ਵੱਲੋਂ, ਜਿਹਦੇ ਨਾਲ ਇਹ ਹਾਦਸਾ ਹੋਇਆ। ਉਹਦੇ ਵਿੱਚ ਉਹ ਕਹਿੰਦਾ ਕਿ ਜਿਹੜਾ ਨਾਕਾਸਾਕੀ ਬੰਬ ਗਿਰਿਆ ਉਹ ਭਾਰਤ ਦੇ ਉੱਪਰ ਇੱਥੇ ਡਿੱਗਣਾ ਚਾਹੀਦਾ ਸੀ ਕਹਿੰਦਾ ਜਿਹੜਾ।
ਹਾਂਜੀ, ਮੈਂ ਉਹੀ ਤਾਂ ਕਹਿ ਰਿਹਾ ਜੀ, ਜਿਹੜਾ ਬੰਬ ਇੱਥੇ ਡਿੱਗਣਾ ਸੀ ਛਠ ਪੂਜਾ ਤੇ, ਉਹਦੇ ਵਿੱਚ ਇਹਦਾ ਹੱਥ ਹੋਣਾ ਤਾਂ ਹੀ ਇਹ ਕਹਿ ਰਿਹਾ ਨਾ, ਇਹਦੇ ਮਨਸੂਬੇ ਜਿਹੜੇ ਆ ਕਾਮਯਾਬ ਨਹੀਂ ਹੋ ਪਾਏ। ਪ੍ਰਸ਼ਾਸਨ ਸਖਤ ਸੀ, ਇਹ ਚਾਹੁੰਦਾ ਸੀ ਵੀ ਜਿਹੜਾ ਹਮਲਾ ਜਿਹੜਾ ਹੈ ਹੋ ਜਾਵੇ ਪੂਰਵਾਂਚਲੇ ਉੱਤੇ, ਪੂਰਵਾਂਚਲੇ ਦੁਸ਼ਮਣ ਹੈ, ਲੇਕਿਨ ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਪਾਇਆ।
ਉਹਨਾਂ ਦੀ ਫੈਕਟਰੀਆਂ ਦੇ ਵਿੱਚ ਵੀ ਇੱਕ 70-80 ਬੰਦ ਲੇਬਰ ਦੱਸੀ ਜਾ ਰਹੀ ਕਿ ਜਿਹੜੀ ਪਰਵਾਂਚਲੀ ਭਾਈਚਾਰੇ ਦੀ ਕੰਮ ਕਰ ਰਹੀ ਹੈ, ਉਹ ਲੋਕ ਤਾਂ ਅੱਜ ਤੱਕ ਕੰਮ ਕਰ ਰਹੇ ਉੱਥੇ।
ਚਲੋ ਦੇਖੋ, ਗਰੀਬ ਲੋਕ ਨੇ ਵਿਚਾਰੇ, ਉਹ ਕਈ ਲੋਕ ਸੋਸ਼ਲ ਮੀਡੀਆ ਵੀ ਨਹੀਂ ਚਲਾਉਂਦੇ, ਅਸੀਂ ਉਹਨਾਂ ਤੱਕ ਵੀ ਜਾ ਕੇ ਅਪਰੋਚ ਕਰਾਵਾਂਗੇ, ਉਹਦੀ ਜਿਹੜੀ ਬੇਕਰੀ ਆ ਉਹਨੂੰ ਤਾਲਾ ਵੀ ਲਵਾਵਾਂਗੇ, ਉਹਦੀ ਇਨਕੁਆਇਰੀ ਵੀ ਕਰਾਵਾਂਗੇ ਵੀ ਅੰਦਰੋਂ ਬਣਾਉਂਦਾ ਕੀ ਹੈ ਕੀ ਨਹੀਂ। ਹੁਣ ਤਾਂ ਅਸੀਂ ਉਹਦੇ ਮਗਰ ਪੈ ਗਏ ਆ। ਜਿਹੜਾ ਬੰਦਾ ਕਿਸੇ ਵੀ ਸਮਾਜ ਦੇ ਖਿਲਾਫ ਬੋਲੇਗਾ, ਉਹਨੂੰ ਪੰਜਾਬ 'ਚ ਤਾਂ ਕੀ ਭਾਰਤ ਦੇ ਵਿੱਚ ਵੀ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ ਔਰ ਇਸ ਬੰਦੇ ਤੇ ਅਸੀਂ ਕੜੀ ਤੋਂ ਕੜੀ ਸਜ਼ਾ ਕਰਾਵਾਂਗੇ ਇਸ ਨੂੰ ਔਰ ਕੋਰਟ ਦੇ ਵਿੱਚ ਵੀ ਜੋ ਵੀ ਹੋਊਗਾ, ਸੰਸਥਾ ਜਿਹੜੀ ਸਾਡੀ ਸਾਰੀ ਸੰਸਥਾਵਾਂ ਆਈਆਂ ਨੇ, ਰਲ ਮਿਲ ਕੇ ਇਕਜੁੱਟ ਹੈ ਇਸ ਮਾਮਲੇ ਲਈ ਔਰ ਇਹਨੂੰ ਸਲਾਖਾਂ ਦੇ ਪਿੱਛੇ ਭੇਜ ਕੇ ਸਲਾਖਾਂ ਦੇ ਪਿੱਛੇ ਹੀ ਰੱਖਾਂਗੇ।
ਤਕਰੀਬਨ 2-3 ਦਿਨ ਪਹਿਲਾਂ ਰਣਜੀਤ, ਕੁਝ ਜਿਹੜੇ ਚੇਅਰਮੈਨ ਵਗੈਰਾ ਨੇ ਛਠ ਮਈਆ ਦੇ ਹਨਾ, ਉਹਨਾਂ ਦੇ ਨਾਲ ਜਾਂਦੇ ਨੇ ਸੀਪੀ ਦਫ਼ਤਰ, ਇੱਕ ਰਿਕੁਐਸਟ ਵੀ ਦਿੱਤੀ ਜਾਂਦੀ ਹੈ, ਇੱਕ ਦਰਖਾਸਤ ਵੀ ਦਿੱਤੀ ਜਾਂਦੀ ਹੈ। ਉਸ ਦਰਖਾਸਤ ਤੇ ਅੱਜ ਤੱਕ ਕੋਈ ਕਾਰਵਾਈ ਹੋਈ ਹੈ?
ਦੇਖੋ ਜੀ, ਉਹ ਤੇ ਨਹੀਂ ਹੋਈ, ਲੇਕਿਨ ਸਾਨੂੰ ਜਿਹੜਾ ਪਤਾ ਲੱਗਿਆ, ਮੇਰੇ ਛੋਟੇ ਭਰਾ ਸੌਰਵ ਨੇ ਜਦੋਂ ਦੱਸਿਆ ਵੀ ਕੱਲ ਤੋਂ ਇਹ ਵੀਡੀਓ ਸੁਣ ਰਹੇ ਨੇ, ਅੱਜ ਵੀ ਇਹਨਾਂ ਨੇ ਸੁਣੀ, ਤੇ ਫਿਰ ਮੈਨੂੰ ਪਤਾ ਲੱਗਿਆ ਤੇ ਅਸੀਂ ਆ ਗਏ ਹਾਂ, ਅਸੀਂ ਕਾਰਵਾਈ ਕਰਾਵਾਂਗੇ ਜੀ।
ਸੌਰਵ ਜੀ, ਕੀ ਲੱਗ ਰਿਹਾ ਅੱਜ ਕੀ ਮਾਹੌਲ ਬਣਦਾ ਜਾ ਰਿਹਾ? ਹਰ ਬੰਦਾ ਦੇਖੋ, ਪੰਜਾਬ ਗੱਲ ਕਰ ਲਈਏ ਤਾਂ ਪੰਜਾਬ ਹਮੇਸ਼ਾ ਮਹਾਂਪੁਰਸ਼ਾਂ ਦੀ ਧਰਤੀ ਰਹੀ ਹੈ, ਰਿਸ਼ੀ ਮੁਨੀਆਂ ਦੀ ਧਰਤੀ ਰਹੀ ਹੈ। ਇਹ ਇਕੱਠ ਹੈ ਲੋਕਾਂ ਦਾ। ਇੱਥੇ ਲੋਕ ਜਿਹੜੇ ਨੇ ਹਰ ਜਾਤੀ ਧਰਮ ਬਿਨਾਂ ਭੇਦਭਾਵ ਜਿਹੜਾ ਹੈ ਇਹ ਪੰਜਾਬ ਦੇ ਵਿੱਚ ਲੋਕ ਆਪਣਾ ਕਾਰੋਬਾਰ ਕਰ ਰਹੇ ਸੀ, ਪਰ ਕੁਝ ਦਿਨਾਂ ਤੋਂ, ਥੋੜੇ ਦਿਨਾਂ ਬਾਅਦ ਤੋਂ, ਇੱਕ ਦੋ ਇੱਕ ਡੇਢ ਸਾਲ ਤੋਂ ਹੀ ਇਹ ਮਾਹੌਲ ਲਗਾਤਾਰ ਵਿਗੜਦਾ ਕਿਉਂ ਜਾ ਰਿਹਾ ਹੈ?
ਕੁਝ ਕੇ ਕੁਝ ਅਸਮਾਜਿਕ ਤੱਤਵ ਹੈਗੇ ਨੇ ਜਿਹੜੇ ਮਤਲਬ ਸਮਾਜ ਦਾ ਮਾਹੌਲ ਖਰਾਬ ਕਰਨਾ ਚਾਹ ਰਹੇ ਨੇ।
ਸਮਝ ਲੱਗ ਰਹੀ ਹੈ?
ਇਹ ਦੇਖੋ, ਇਕੱਲੇ ਛੱਟੀ ਮਈਆ ਬਾਰੇ ਤਾਂ ਚਲੋ ਬੋਲ ਹੀ ਰਿਹਾ ਵਾ, ਦੇਸ਼ ਬਾਰੇ ਵੀ ਕਿੰਨਾ ਅਸ਼ਬਦ ਬੋਲ ਹੈ ਕਿ ਮਤਲਬ ਜਿਹੜੇ ਬੰਮ ਉੱਥੇ ਡਿੱਗੇ ਨੇ, ਇੰਡੀਆ 'ਚ ਡਿੱਗਣੇ ਚਾਹੀਦੇ ਆ। ਤੁਸੀਂ ਇਦਾਂ ਦੀ ਬੰਦਿਆਂ ਦੀ ਮਾਨਸਿਕਤਾ ਸਮਝਦੇ ਹੋ ਤਾਂ ਕਿੱਦਾਂ ਦੀ ਮਾਨਸਿਕਤਾ ਹੋਊਗੀ ਇਦਾਂ ਦੀ ਇਹਨਾਂ ਦੀ।
ਤੁਹਾਡੇ ਕੋਲੇ ਆਡੀਓ ਪਹੁੰਚੀ, ਉਸ ਤੋਂ ਬਾਅਦ ਤੁਸੀਂ ਕੋਈ ਲੀਗਲ ਐਕਸ਼ਨ ਲਿਆ ਕਿ ਅੱਜ ਇੱਥੇ ਹੀ ਆਏ ਹੋ?
ਨਹੀਂ, ਮੈਂ ਇਹਨਾਂ ਦੇ ਕੌਂਸਲ ਸਾਹਿਬ ਦੇ ਘਰ ਗਿਆ ਸੀ ਸਾਈਨ ਕਰਾਉਣ, ਉੱਥੇ ਮੈਂ ਆਡੀਓ ਸੁਣੀ ਤੇ ਮੈਂ ਫਿਰ ਭਾਜੀ ਨੂੰ ਵੀ ਦਿਖਾਇਆ। ਫਿਰ ਆਪਾਂ ਉੱਥੇ ਰਣਨੀਤੀ ਬਣਾਈ ਕਿ ਕੱਲ੍ਹ ਜਾ ਕੇ ਇੱਥੇ ਥਾਣੇ ਜਾ ਕੇ ਦਰਖਾਸਤ ਦੇ ਕੇ ਆਵਾਂਗੇ ਤੇ ਅੱਜ ਅਸੀਂ ਇੱਥੇ ਇਕੱਠੇ ਹੋ ਕੇ ਆਏ ਹਾਂ ਥਾਣੇ ਕੰਪਲੇਨ ਲਿਖਾਉਣ।
ਇੱਥੇ ਮਿਲੇ ਹੁਣ ਕਿਸੇ ਅਫਸਰ ਨੂੰ ਹੁਣ ਤੱਕ?
ਹਾਂਜੀ, ਅੱਜ ਆਪਾਂ ਉਹ ਬਿਆਨ ਆਪਣੇ ਲਿਖਾਤੇ ਆ, ਇਹ ਕਹਿੰਦੇ ਮਾਮਲਾ ਦਰਜ ਕਰ ਲਾਂਗੇ 5 ਵਜੇ ਤੱਕ, ਜੇ ਨਾ ਕੀਤਾ ਫਿਰ ਜਿੱਦਾਂ ਦੀ ਰਣਨੀਤੀ ਬਣੀ ਸਾਰਿਆਂ ਦੀ, ਉਸ ਹਿਸਾਬ ਨਾਲ ਕਾਰਵਾਈ।
ਤੁਹਾਡੀ ਕੰਪਲੇਂਟ ਤੋਂ ਬਾਅਦ ਉਹ ਜਿਹੜਾ ਬੰਦਾ ਹੈ ਉਹਦਾ ਤੁਹਾਡੇ ਕੋਲ ਇੰਨਾ ਜਿਹੜਾ ਕੰਪਲੇਂਟਰ ਹੈ ਉਹਦੇ ਕੋਲ ਨੰਬਰ ਵੀ ਹੋਏਗਾ, ਨੈਚੁਰਲੀ ਗੱਲ ਜਦੋਂ ਉਹਦੇ ਨਾਲ ਗੱਲਬਾਤ ਹੋਈ ਹੈ, ਫਿਰ ਪੁਲਿਸ ਨੇ ਕੋਈ ਰਾਬਤਾ ਤੁਹਾਡੇ ਸਾਹਮਣੇ ਕੀਤਾ, ਉਹਨਾਂ ਨੇ ਕੋਈ ਕਾਲ ਵਗੈਰਾ ਕੀਤੀ?
ਕੋਈ ਕਾਲ ਨਹੀਂ ਕੀਤੀ ਜੀ। ਇਹਨਾਂ ਨੇ ਨੰਬਰ ਲਿਖਾਇਆ ਵਾ ਵੈਸੇ ਉਹਦਾ, ਪਰ ਕੋਈ ਇਹਨਾਂ ਨੇ ਕਾਲ ਉਹਨੂੰ ਕੀਤੀ।
ਦੱਸਿਆ ਜਾ ਰਿਹਾ ਬੰਦਾ ਬਹੁਤ ਤਕੜਾ ਹੈ, ਕਾਫੀ ਲੇਬਰ ਉਹਦੇ ਕੋਲ ਕੰਮ ਕਰਦੀ ਹੈ, ਕਈ ਸਾਲਾਂ ਤੋਂ ਵੱਡਾ ਬਿਜ਼ਨਸ ਹੈ, ਕਈ ਬੇਕਰੀਆਂ ਦਾ ਮਾਲਕ ਹੈ। ਲੱਗਦਾ ਹੈ ਕਾਰਵਾਈ ਕਰਵਾ ਸਕੋਗੇ?
ਨਹੀਂ, ਕਾਰਵਾਈ ਤਾਂ ਕਰਵਾ ਕੇ ਹੀ ਹਟਾਂਗੇ ਜੀ। ਜੇ ਆਪਾਂ ਇਕੱਠੇ ਹੋਏ ਹਾਂ ਫਿਰ ਕਾਰਵਾਈ ਕਰਾ ਕੇ ਹੀ ਜਾਵਾਂਗੇ ਇੱਥੋਂ। ਹਾਂਜੀ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਇਸ ਟਾਈਮ ਅਸੀਂ ਥਾਣਾ ਜਮਾਲਪੁਰ ਖੜੇ ਹੋਏ ਹਾਂ, ਜਿੱਥੇ ਪਰਵਾਂਚਲ ਭਾਈਚਾਰਾ ਜਿਹੜਾ ਉਹ ਜਿਹੜਾ ਇਕੱਠਾ ਹੋਇਆ ਹੋਇਆ ਹੈ। ਕਾਰਨ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਇੱਕ ਵੀਡੀਓ, ਮਾਫ ਕਰਨਾ, ਇੱਕ ਆਡੀਓ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਸਾਜਨ ਬੇਕਰੀ ਦਾ ਜਿਹੜਾ ਮਾਲਕ ਹੈ, ਜਿਹੜਾ ਕੰਪਲੇਂਟਰ ਹੈ, ਉਹਦੇ ਵੱਲੋਂ ਦੱਸਿਆ ਗਿਆ ਕਿ ਉਹ ਸਾਜਨ ਬੇਕਰੀ ਦਾ ਮਾਲਕ ਹੈ ਤੇ ਉਸ ਵੱਲੋਂ ਜਿਹੜੀ ਆਡੀਓ ਜਿਹੜੀ ਹੈ ਉਹ ਲਗਾਤਾਰ ਵਾਇਰਲ ਹੋ ਰਹੀ, ਜਿਹਦੇ ਵਿੱਚ ਉਹ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢਦਾ ਹੋਇਆ, ਮਾਤਾ ਰਾਣੀ ਦੇ ਸਰੂਪ ਨੂੰ ਚੰਗਾ ਮਾੜਾ ਬੋਲਦਾ ਹੋਇਆ ਬਿਲਕੁਲ ਸਾਫ਼ ਸੁਣਾਈ ਦੇ ਰਿਹਾ ਹੈ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਹੈ ਕਿ ਉਹ ਬੰਦਾ ਇਹ ਵੀ ਕਹਿ ਰਿਹਾ ਹੈ ਕਿ ਉਹ ਆਵਾਜ਼ ਮੇਰੀ ਨਹੀਂ ਹੈ, ਮੇਰਾ ਕੁਝ ਪੈਸਿਆਂ ਦਾ ਲੈਣ ਦੇਣ ਸੀ ਜਿਸ ਨੂੰ ਲੈ ਕੇ ਇਸ ਨੂੰ ਹਾਈਲਾਈਟ ਕੀਤਾ ਜਾ ਰਿਹਾ। ਦੂਸਰੀ ਗੱਲ ਇਹ ਹੈ, ਅਸੀਂ ਆਪਣੇ ਚੈਨਲ ਦੇ ਮਾਧਿਅਮ ਉਸ ਬੰਦੇ ਨੂੰ ਵੀ ਇਹ ਬੇਨਤੀ ਕਰਾਂਗੇ, ਜੇਕਰ ਉਹ ਆਪਣਾ ਪੱਖ ਦੇਣਾ ਚਾਹੁੰਦਾ, ਉਹ ਸਾਡੇ ਨਾਲ ਕਿਸੇ ਵੀ ਟਾਈਮ ਕੰਟੈਕਟ ਕਰ ਸਕਦਾ ਹੈ। ਅਸੀਂ ਇੱਥੇ ਕਹੋਗੇ ਇੱਥੇ, ਉਹਨਾਂ ਦੀ ਦੁਕਾਨ ਤੇ ਕਹੋਗੇ ਦੁਕਾਨ ਤੇ, ਬੇਕਰੀ ਤੇ ਕਹੋਗੇ ਬੇਕਰੀ ਤੇ, ਫੈਕਟਰੀ ਤੇ ਕਹੋਗੇ ਫੈਕਟਰੀ ਤੇ, ਅਸੀਂ ਉਹਨਾਂ ਦਾ ਪੱਖ ਲੈਣ ਲਈ ਹਮੇਸ਼ਾ ਤਿਆਰ ਰਵਾਂਗੇ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਇਹ ਮਾਹੌਲ ਹੈ ਇਹ ਖਰਾਬ ਨਾ ਹੋਵੇ, ਕਿਉਂਕਿ ਪੰਜਾਬ ਇੱਕ ਗੁਲਦਸਤਾ ਹੈ ਜਿਹਦੇ ਵਿੱਚ ਸਾਰੇ ਧਰਮ ਸਮਾਜ ਬੜੇ ਪਿਆਰ ਨਾਲ ਰਹਿ ਰਹੇ ਨੇ, ਲੇਕਿਨ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਇਸ ਨੂੰ ਖਰਾਬ ਕਰਨਾ ਚਾਹ ਰਹੇ ਨੇ। ਧੰਨਵਾਦ।